ਪਰੇਸ਼ਾਨ ਨੇ, ਲੋਕ ਸਹਿਮ ਦੇ ਵਿੱਚ ਨੇ। ਇਹ ਸਾਰੀਆਂ ਗੱਲਾਂ ਆਪਾਂ ਅੱਜ ਹਰੀਕੇ ਹੈੱਡ ਤੋਂ ਦਿਖਾ ਰਹੇ ਹਾਂ ਵੀ ਕਿੰਨਾ ਪਾਣੀ ਸਾਡੇ ਕੋਲ ਪਹੁੰਚਿਆ ਤੇ ਕਿੰਨਾ ਅਸੀਂ ਹੋਰ ਇੱਥੇ ਜਮ੍ਹਾਂ ਕਰ ਸਕਦੇ ਹਾਂ ਜਾਂ ਕਿੰਨਾ ਹੋਰ ਵਧਣ ਦੀ ਸੰਭਾਵਨਾ ਹੈ, ਸਾਰੀ ਜਾਣ।
ਜੇ ਕਪੈਸਿਟੀ ਵੇਖੀ ਜਾਵੇ ਹਰੀਕੇ ਹੈੱਡ ਦੀ, ਇਹਦੀ ਛੇ ਲੱਖ ਪਝੱਤਰ ਹਜ਼ਾਰ ਦੀ ਕਪੈਸਿਟੀ ਹੈ।
ਹਾਂ।
ਜਿਹੜਾ ਸਾਡੇ ਕੋਲ ਚੁਤਾਲੀ ਹਜ਼ਾਰ ਜਿਹੜਾ ਟੋਟਲ ਜਿਹੜਾ ਆਮ ਦਾ, ਉਹਦੇ ਵਿੱਚੋਂ ਅਸੀਂ ਬਾਈ ਹਜ਼ਾਰ ਜਿਹੜਾ ਡਾਊਨ ਸਟ੍ਰੀਮ ਛੱਡ ਰਹੇ ਹਾਂ ਤੇ ਬਾਕੀ ਜਿਹੜਾ ਉਹ ਨਹਿਰਾਂ ਨੂੰ ਚੌਦਾਂ ਕੁ ਹਜ਼ਾਰ ਰਾਜਸਥਾਨ ਨੂੰ ਜਾ ਰਿਹਾ ਵਾ ਤੇ ਇਕਾਨਵੇਂ ਕੁ ਸੌ ਜਿਹੜਾ ਫਿਰੋਜ਼ਪੁਰ ਫੀਡਰ ਨੂੰ, ਡੇਢ ਸੌ ਸਾਡੀ ਆ ਮੱਖੂ ਕਨਾਲ ਆ ਉਹਦੇ 'ਚ ਜਾ ਰਿਹਾ ਤੇ ਟੋਟਲ ਮਿਲਾ ਕੇ ਜਿਹੜੀ ਆਮ ਦਾ ਸਾਡੇ ਕੋਲ ਚੁਤਾਲੀ ਹਜ਼ਾਰ।
ਹੂੰ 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 ਤਰ੍ਹਾਂ ਸਰ ਹਊਆ ਜਿਹਾ ਇੱਕ ਬਣਿਆ ਹੋਇਆ, ਸੋਸ਼ਲ ਮੀਡੀਆ ਤੇ ਵੀ ਖਬਰਾਂ ਲੋਕ ਪਾ ਰਹੇ ਜੀ, ਪਾਣੀ ਬੜਾ ਆ ਗਿਆ ਜੀ, ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਜੀ, ਉਹ ਕੀ ਕਾਰਨ ਹੈ ਜੀ?
ਤੇ ਦੋਵੇਂ ਬੰਨ੍ਹ ਆ ਜਿਹੜੇ ਉਹ ਦਰਿਆ ਦੇ ਉਹਦੇ ਵਿੱਚ ਹੀ ਜਾਊਗਾ ਨਾ, ਤੇ ਉਹ ਜਿਹਨੇ ਉਹ ਲੋਕਾਂ ਦੇ ਘਰ ਆ ਜਾਂ ਫਸਲਾਂ ਵਾ ਉਹਨਾਂ 'ਚ ਹੋ ਸਕਦਾ ਕਈਆਂ 'ਚ।
ਹਾਂ, ਹੂੰ ਹਊਆ ਬਣਿਆ ਹੋਇਆ ਹੋਇਆ ਹੈ ਕਿ ਲੋਕ ਪਰੇਸ਼ਾਨ ਨੇ, ਲੋਕ ਸਹਿਮ ਦੇ ਵਿੱਚ ਨੇ। ਇਹ ਸਾਰੀਆਂ ਗੱਲਾਂ ਆਪਾਂ ਅੱਜ ਹਰੀਕੇ ਹੈੱਡ ਤੋਂ ਦਿਖਾ ਰਹੇ ਹਾਂ ਵੀ ਕਿੰਨਾ ਪਾਣੀ ਸਾਡੇ ਕੋਲ ਪਹੁੰਚਿਆ ਤੇ ਕਿੰਨਾ ਅਸੀਂ ਹੋਰ ਇੱਥੇ ਜਮ੍ਹਾਂ ਕਰ ਸਕਦੇ ਹਾਂ ਜਾਂ ਕਿੰਨਾ ਹੋਰ ਵਧਣ ਦੀ ਸੰਭਾਵਨਾ ਹੈ। ਸਾਰੀ ਜਾਣਕਾਰੀ ਵਾਸਤੇ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਜੋ ਕਰਮਚਾਰੀ ਨੇ, ਉਹ ਕਰਦੇ ਹਾਂ ਗੱਲਬਾਤ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨਾ ਕੁ ਪਾਣੀ ਇਸ ਵੇਲੇ ਆਪਣੇ ਕੋਲ ਚੱਲ ਰਿਹਾ ਹੈ ਤੇ ਕਿੰਨੀ ਕੁ ਆਪਣੀ ਕਪੈਸਿਟੀ ਹੈ?
ਸਰ ਜੀ, ਜੇ ਕਪੈਸਿਟੀ ਵੇਖੀ ਜਾਵੇ ਹਰੀਕੇ ਹੈੱਡ ਦੀ, ਇਹਦੀ ਛੇ ਲੱਖ ਪਝੱਤਰ ਹਜ਼ਾਰ ਦੀ ਕਪੈਸਿਟੀ ਹੈ।
ਛੇ ਲੱਖ ਪਚੱਤਰ ਕਿਊਸਕ ਜੀ।
ਕਿਊਸਕ। ਤੋ ਜਿਹੜਾ ਇਸ ਵੇਲੇ ਪਾਣੀ ਚੱਲ ਰਿਹਾ ਸਾਡੇ ਕੋਲ ਚੁਤਾਲੀ ਹਜ਼ਾਰ ਜਿਹੜਾ ਟੋਟਲ ਜਿਹੜਾ ਆਮ ਦਾ, ਉਹਦੇ ਵਿੱਚੋਂ ਅਸੀਂ ਬਾਈ ਹਜ਼ਾਰ ਜਿਹੜਾ ਡਾਊਨ ਸਟ੍ਰੀਮ ਛੱਡ ਰਹੇ ਹਾਂ ਤੇ ਬਾਕੀ ਜਿਹੜਾ ਉਹ ਨਹਿਰਾਂ ਨੂੰ ਚੌਦਾਂ ਕੁ ਹਜ਼ਾਰ ਰਾਜਸਥਾਨ ਨੂੰ ਜਾ ਰਿਹਾ ਵਾ ਤੇ ਇਕਾਨਵੇਂ ਕੁ ਸੌ ਜਿਹੜਾ ਫਿਰੋਜ਼ਪੁਰ ਫੀਡਰ ਨੂੰ, ਡੇਢ ਸੌ ਸਾਡੀ ਆ ਮੱਖੂ ਕਨਾਲ ਆ ਉਹਦੇ 'ਚ ਜਾ ਰਿਹਾ ਤੇ ਟੋਟਲ ਮਿਲਾ ਕੇ ਜਿਹੜੀ ਆਮ ਦਾ ਸਾਡੇ ਕੋਲ ਚੁਤਾਲੀ ਹਜ਼ਾਰ ਦੀ ਆ।
ਹੂੰ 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 ਚੁਤਾਲੀ ਹਜ਼ਾਰ ਦੀ।
ਹਾਂਜੀ।
ਜਿਸ ਤਰ੍ਹਾਂ ਸਰ ਹਊਆ ਜਿਹਾ ਇੱਕ ਬਣਿਆ ਹੋਇਆ, ਸੋਸ਼ਲ ਮੀਡੀਆ ਤੇ ਵੀ ਖਬਰਾਂ ਲੋਕ ਪਾ ਰਹੇ ਜੀ, ਪਾਣੀ ਬੜਾ ਆ ਗਿਆ ਜੀ, ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਜੀ, ਉਹ ਕੀ ਕਾਰਨ ਹੈ ਜੀ?
ਉਹ ਜਿਵੇਂ ਕਿਸਾਨਾਂ ਦੀਆਂ ਫਸਲਾਂ ਦੋਵਾਂ ਬੰਨਾਂ ਦੇ ਅੰਦਰ ਆ, ਉਹਨਾਂ ਦੇ ਵਿੱਚ ਕੋਈ ਪਾਣੀ ਫਿਰ ਫਿਰ ਸਕਦਾ ਤੇ ਉਹਨਾਂ ਦਾ ਸਿਲਟ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਵੀ ਪਾਣੀ ਜਿਹੜਾ ਉਹ ਉਹਨਾਂ ਦੀਆਂ ਫਸਲਾਂ ਦੇ ਵਿੱਚ ਪੈ ਗਿਆ, ਕਿਉਂਕਿ ਦਰਿਆ ਦੇ ਦੋਵੇਂ ਬੰਨ੍ਹ ਆ ਜਿਹੜੇ ਉਹ ਦਰਿਆ ਦੇ ਉਹਦੇ ਵਿੱਚ ਹੀ ਜਾਊਗਾ ਨਾ, ਤੇ ਉਹ ਜਿਹਨੇ ਉਹ ਲੋਕਾਂ ਦੇ ਘਰ ਆ ਜਾਂ ਫਸਲਾਂ ਵਾ ਉਹਨਾਂ 'ਚ ਹੋ ਸਕਦਾ ਕਈਆਂ 'ਚ ਪਾਣੀ ਗਿਆ ਹੋਊਗਾ।
ਹੂੰ ਹੂੰ ਹਾਂ, ਹੂੰ ਜੀ। ਜਿਸ ਤਰ੍ਹਾਂ ਹੁਣ ਆਪਾਂ ਆਪਾਂ ਬੰਨ੍ਹ ਦੇ ਉੱਪਰ ਖੜ੍ਹੇ ਹਾਂ ਨਾ ਜੀ, ਆਪਣਾ ਹਰੀਕੇ ਹੈੱਡ ਦੇ ਉੱਪਰ ਖੜ੍ਹੇ ਹਾਂ, ਜਿਹੜੇ ਬੈਕ ਸਾਈਡ ਵਾਲੇ ਆ ਉਹ ਕਹਿ ਰਹੇ ਬਹੁਤ ਪਾਣੀ ਆ ਗਿਆ, ਜਿਹੜੇ ਅਗਲੇ ਕਹਿ ਰਹੇ ਉਹ ਕਹਿੰਦੇ ਨਹੀਂ ਅਜੇ ਨਹੀਂ ਕੋਈ ਗੱਲਬਾਤ।
ਹਾਂ, ਬਾਕੀ
ਇਹ ਇਸ ਚੀਜ਼ ਨੂੰ ਕਿਵੇਂ ਆਪਾਂ ਕੰਪਲੇਨ ਕਰਾਂਗੇ?
ਵੇਖੋ ਹੁਣ ਸਾਡੇ ਕੋਲ ਤਾਂ ਜਿਹੜਾ ਪਾਣੀ ਆ ਰਿਹਾ ਅਸੀਂ ਤਾਂ ਉਹਦੇ ਅਕੋਰਡਿੰਗ ਹੀ ਚੱਲ ਰਹੇ ਹਾਂ।
ਹਾਂ ਹਾਂ
ਜਿੰਨਾ ਕੁ ਸਾਡੇ ਕੋਲ ਆਮਦ ਆ, ਜਿਵੇਂ ਦੋਵਾਂ ਪੌਂਗ ਡੈਮ ਤੋਂ ਜਿਵੇਂ ਕੱਲ੍ਹ ਉਹਨਾਂ ਸਪਿਲਵੇ ਦੇ ਗੇਟ ਵੀ ਖੋਲ੍ਹੇ ਆ, ਲੇਕਿਨ ਉਹ ਚਾਰ ਕੁ ਹਜ਼ਾਰ ਪਾਣੀ ਆ, ਤੇ ਅਠਾਰਾਂ ਕੁ ਹਜ਼ਾਰ ਉਹ ਜਿਹੜਾ ਟਰਬਾਈਨਾਂ ਰਾਹੀਂ ਕੱਢ ਰਹੇ ਆ, ਟੋਟਲ ਬਾਈ ਕੁ ਹਜ਼ਾਰ ਜਿਹੜਾ ਪਾਣੀ ਉਹ ਚੱਲ ਰਿਹਾ।
ਹਾਂ ਹੂੰ ਜੀ।
ਤੇ ਅਜੇ ਕੋਈ ਐਡਾ ਜ਼ਿਆਦਾ ਵੱਡਾ ਉਹਨਾਂ ਹਊਆ ਨਹੀਂ ਬਣਾਇਆ।
ਹਾਂ
ਬਾਕੀ ਆਉਣ ਵਾਲੇ ਦਿਨਾਂ 'ਚ ਜਿਹੜਾ ਇਹ ਹੈਗਾ ਕਿ ਉਹਨਾਂ ਦੇ ਡੈਮ ਜਿਹੜੇ ਫੁੱਲ ਹੋ ਰਹੇ ਆ, ਜਿਵੇਂ ਉਹ ਤੇਰਾਂ ਸੌ ਪਝੱਤਰ ਦੇ ਕਰੀਬ ਪਹੁੰਚ ਚੁੱਕਾ ਵਾ, ਤੇ ਤੇਰਾਂ ਸੌ ਅੱਸੀ ਤੋਂ ਬਾਅਦ ਉਹ ਡਾਊਨ ਸਟ੍ਰੀਮ ਨੂੰ ਛੱਡਣਾ ਸ਼ੁਰੂ ਕਰ ਦਿੰਦੇ ਆ।
ਹਾਂ ਹਾਂ ਹਾਂ। ਇਹ ਇੱਕ ਇੱਕ ਤੁਸੀਂ ਜਾਣਕਾਰੀ ਸਾਂਝੀ ਕਰ ਰਹੇ ਸੀਗੇ ਵੀ ਜਿਹੜਾ ਡੈਮ ਤੋਂ ਛੱਡਿਆ ਜਾਂਦਾ ਉਹਦੀ ਤੇ ਸਾਡੇ ਕੋਲ ਜਾਣਕਾਰੀ ਹੁੰਦੀ ਹੈ, ਜਿਹੜਾ ਪਹਾੜਾਂ ਤੋਂ ਵਾਧੂ ਰਲ ਜਾਂਦਾ ਉਹਦੀ ਕੋਈ ਜਾਣਕਾਰੀ ਨਹੀਂ ਹੁੰਦੀ।
ਜਿਵੇਂ ਹੁਣ ਵੇਖੋ ਡੈਮ ਦੇ ਥੱਲੇ ਬਾਰਿਸ਼ ਹੋ ਗਈ, ਜਿਵੇਂ ਰਾਹ ਦੇ ਵਿੱਚ ਹੁਸ਼ਿਆਰਪੁਰ ਆ, ਜਲੰਧਰ ਏਰੀਆ, ਦੋ ਤਿੰਨ ਜ਼ਿਲ੍ਹਿਆਂ ਦਾ ਪਾਣੀ ਜਿਹੜਾ ਉਹ ਬਾਰਿਸ਼ ਹੋ ਗਈ ਉਹ ਸਾਰਾ ਇਕੱਠਾ ਹੋ ਕੇ ਤੇ ਆਊਗਾ।
ਹਾਂ ਜੀ।
ਉਹਦੀ ਕੋਈ ਜਿਹੜੀ ਸਥਿਤੀ ਆ ਉਹ ਉਹਦੇ ਲਮਸਮ ਹੀ ਆ ਨਾ, ਉਹ ਕੋਈ ਰਿਟਰਨ 'ਚ ਨਹੀਂ ਹੈਗਾ ਉਹਦਾ।
ਹਾਂ ਹਾਂ ਜੀ। ਹਾਂ,
ਰਿਟਰਨ 'ਚ ਤਾਂ ਜਿਹੜਾ ਡੈਮਾਂ ਤੋਂ ਛੱਡਿਆ ਜਾਂਦਾ ਉਹੀ ਆ।
ਉਹਦਾ ਕਰਕੇ ਆਪ ਵਾਧਾ ਪਾਣੀ
ਹਾਂ, ਉਹਦੇ ਕਰਕੇ ਥੋੜ੍ਹਾ ਪਲੱਸ ਮਾਈਨਸ ਹੋ ਜਾਂਦਾ ਜੀ।
ਹੋ ਜਾਂਦਾ ਜੀ। ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨਾ ਕੁ ਪਾਣੀ ਛੱਡਿਆ ਜਾ ਸਕਦਾ? ਤੁਹਾਡੇ ਕੋਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੋਵੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰ ਦਿਓ।
ਵੇਖੋ ਜੇ ਡੈਮ ਤੋਂ ਜੇ ਉਹ ਰਿਲੀਜ਼ਾਂ ਵਧਾਉਣਗੇ ਉਹਦੇ ਅਕੋਰਡ 'ਤੇ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਵੀ ਇੰਨਾ ਕੁ, ਜਿਹੜੇ ਹਿਸਾਬ ਨਾਲ ਅੱਜ ਰਿਲੀਜ਼ਾਂ ਉਹਦੇ ਅਕੋਰਡ ਕੱਲ੍ਹ ਤੱਕ ਥੋੜ੍ਹਾ ਬਹੁਤਾ ਪਲੱਸ ਹੋਰ ਦਸ ਕੁ ਹਜ਼ਾਰ ਦੇ ਕਰੀਬ ਜਿਹੜਾ ਹੋਰ ਵਧੂਗਾ ਪਾਣੀ।
ਹੂੰ
ਜਿਵੇਂ ਹੁਣ ਬਾਈ ਹਜ਼ਾਰ ਹੈਗਾ ਤੇ ਬਾਈ ਤੋਂ ਪਲੱਸ ਤੀਹ ਪੈਂਤੀ ਹਜ਼ਾਰ ਦੇ ਕਰੀਬ ਜਿਹੜਾ ਥੱਲੇ ਡਾਊਨ ਸਟ੍ਰੀਮ 'ਚ ਹੋ ਸਕਦਾ।
ਕੱਲ੍ਹ ਤੱਕ। ਹੂੰ ਇਹ ਕੱਲ੍ਹ ਤੱਕ ਵਧਣ ਦੇ ਚਾਂਸ ਹੈਗੇ ਜੀ।
ਹਾਂ, ਕੱਲ੍ਹ ਤੱਕ, ਕੱਲ੍ਹ ਸ਼ਾਮ ਤੱਕ ਵਧਣ ਦੇ ਚਾਂਸ ਹੈ।
ਤੇ ਇਹ ਜਿਹੜਾ ਪਾਣੀ ਵਧਣ ਦੇ ਨਾਲ ਕਿੰਨਾ ਕੁ ਖਤਰਾ ਜਿਹੜਾ ਵਾ ਇਸ ਏਰੀਏ ਨੂੰ ਲਾਗੂਗਾ?
ਵੇਖੋ ਜਿਹੜਾ ਅਸੀਂ ਜੇ ਤੇ ਡਾਊਨ ਸਟ੍ਰੀਮ ਸਾਡਾ ਪੰਜਾਹ ਹਜ਼ਾਰ ਹੋ ਜੇ, ਫਿਰ ਅਸੀਂ ਲੋ ਫਲੱਡ ਜਿਹੜਾ ਸ਼ੋਅ ਕਰਦੇ ਹਾਂ, ਵੀ ਉਹਨੂੰ ਫਿਰ ਲੋ ਫਲੱਡ ਘੋਸ਼ਿਤ ਕੀਤਾ ਜਾਂਦਾ ਵਾ, ਬਕਾਇਦਾ ਸਰਕਾਰਾਂ ਉਹਦੇ ਅਲਰਟ ਕਰ ਦਿੰਦੀਆਂ ਸਾਰਾ।
ਹੂੰ ਹੂੰ ਹਾਂ ਹਾਂ ਹੂੰ
ਪਰ ਜੇ ਸਾਡੇ ਕੋਲ ਬਾਈ ਕੁ ਹਜ਼ਾਰ ਜਿਹੜਾ ਪਾਣੀ ਚੱਲ ਰਿਹਾ, ਜਿਵੇਂ ਜਿਵੇਂ ਵਧੂਗਾ ਉਵੇਂ ਉਵੇਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀ ਜਾਵਾਂਗੇ।
ਜੀ। ਹਾਂ ਜੀ। ਅੱਛਾ ਸਰ, ਹੁਣ ਕਿੰਨੇ ਆਪਾਂ ਜਿਹੜੇ ਦਰ ਆ ਉਹ ਛੱਡ ਦਿੱਤੇ ਆ ਤੇ ਕਿੰਨੇ ਕੁ ਹੋਰ ਛੱਡਣ ਦੀ ਸੰਭਾਵਨਾ ਹੈ?
ਦਰਾਂ ਦਾ ਜਿਹੜਾ ਨਾ ਉਹ ਵੇਖੋ, ਅਸੀਂ ਜਿਵੇਂ ਇੱਕ ਫੁੱਟ ਦੇ ਵਿੱਚ ਜਿਹੜਾ ਪਾਣੀ ਆ ਉਹ ਮੰਨ ਕੇ ਚਲੋ ਚੌਦਾਂ ਕੁ ਸੌ ਕਿਊਸਕ ਪਾਣੀ ਜਿਹੜਾ ਕੱਢਦੇ ਹਾਂ, ਤੇ ਇੱਕ ਇੱਕ ਦਰ ਜਿਹੜਾ ਸਾਡਾ ਅਠਾਰਾਂ ਫੁੱਟ ਦਾ, ਪਰ ਅਸੀਂ ਥੋੜ੍ਹੇ ਥੋੜ੍ਹੇ ਸਾਰੇ ਦਰ ਨਹੀਂ ਖੋਲ੍ਹੀ ਜਾਈਦੇ, ਕਿ ਉਹ ਹਰੇਕ ਦਾ ਵੇਖੀਦਾ ਜੋ ਰੂਲ ਐਂਡ ਰੈਗੂਲੇਸ਼ਨ ਮੁਤਾਬਕ ਇੱਕ ਦਾ ਦੋ ਫੁੱਟ ਜਿਵੇਂ ਪੰਜ ਸੱਤ ਦਰ ਇਸ ਟਾਈਮ ਖੋਲ੍ਹੇ ਹੋਏ ਆ।
ਹੂੰ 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 ਕਈ ਵਾਰੀ ਨਾ ਪਿਛਲੇ ਜਦੋਂ ਹੜ੍ਹ ਆਏ ਸੀਗੇ ਉਦੋਂ ਲੋਕ ਇਹ ਕਹਿੰਦੇ ਵੀ ਬਿਨਾਂ ਦੱਸੇ ਹੀ ਸਾਨੂੰ, ਬਿਨਾਂ ਜਾਣਕਾਰੀ ਤੋਂ ਪਾਣੀ ਜਿਹੜਾ ਉਹ ਵਧਾ ਦਿੱਤਾ ਜਾਂਦਾ, ਬਿਨਾਂ ਦੱਸੇ ਹੀ ਜਿਹੜਾ ਉਹ ਬੰਦ ਕਰ ਦਿੱਤਾ ਜਾਂਦਾ। ਇਹ ਕੀ ਕਾਰਨ ਹੁੰਦਾ? ਥੋੜ੍ਹਾ ਜਿਹਾ ਇਹ ਵੀ ਸਮਝਾਇਓ ਵੀ ਕੀ ਤਰੀਕਾ ਵਾ ਤੁਹਾਡੇ ਕੋਲ ਦੱਸਣ ਦਾ, ਤੇ ਆਪਾਂ ਅਗਲੇ ਬੰਨੇ ਕਿਸਾਨਾਂ ਨੂੰ ਕਿੰਨੇ ਕੁ ਸਮੇਂ ਤੱਕ ਸਮਝਾ ਸਕਦੇ ਹਾਂ ਵੀ ਆਹ ਜਿਹੜਾ ਆ ਰਿਹਾ ਪਾਣੀ ਜਾਂ ਵੱਧ ਰਿਹਾ, ਕਿੰਨਾ ਸਮਾਂ ਹੁੰਦਾ ਟੋਟਲ ਤੁਹਾਡੇ ਕੋਲ?
ਸਾਡੇ ਕੋਲ ਸਮਾਂ ਵੇਖੋ ਜੋ ਡੈਮ ਤੋਂ ਜਿਹੜੀ ਸਥਿਤੀ ਹੈ ਨਾ, ਜਿਵੇਂ ਮੰਨ ਲਓ ਪੌਂਗ ਡੈਮ ਤੋਂ ਇੱਥੇ ਸੱਤਰ ਬਹੱਤਰ ਘੰਟੇ ਦੇ ਵਿੱਚ ਪਾਣੀ ਪਹੁੰਚਦਾ।
ਸੱਤਰ ਬਹੱਤਰ ਘੰਟੇ 'ਚ?
ਹਾਂਜੀ, ਤੇ ਜੇ ਇਸ ਤਰ੍ਹਾਂ ਹੀ ਜਿਵੇਂ ਰੋਪੜ ਤੋਂ ਆ ਉਹ ਅੜਤਾਲੀ ਕੁ ਘੰਟੇ ਉੱਥੋਂ ਲੱਗ ਜਾਂਦੇ ਆ ਇੱਥੇ ਆਉਣ 'ਤੇ।
ਹਾਂ ਹਾਂ ਜੀ ਜੀ।
ਬਿਲਕੁਲ।
ਤੇ ਇਹਦੇ ਟਾਈਮ ਦੇ ਵਿੱਚ ਜੇ ਤੇ ਜ਼ਿਆਦਾ ਉਹ ਛੱਡਣ ਫਿਰ ਤੇ ਸਾਰੇ ਮੀਡੀਆ 'ਚ ਪਤਾ ਲੱਗ ਜਾਂਦਾ, ਅੱਜ ਕੱਲ੍ਹ ਸਾਰਾ ਮੀਡੀਆ ਦਾ ਯੁੱਗ ਹੈਗਾ ਤੇ ਸਾਰਿਆਂ ਨੂੰ ਉਹ ਪਤਾ ਲੱਗ ਜਾਂਦਾ ਵੀ ਇੰਨਾ, ਜਿਵੇਂ ਹੁਣ ਕੱਲ੍ਹ ਚਾਰ ਹਜ਼ਾਰ ਉਹਨਾਂ ਛੱਡਿਆ, ਸਾਰਿਆਂ ਨੂੰ ਅਲਰਟ ਹੋ ਗਏ ਵੀ ਚਾਰ ਹਜ਼ਾਰ ਪਾਣੀ ਉਹਨਾਂ ਜਿਹੜਾ ਰੇਲਵੇ ਗੇਟਾਂ ਰਾਹੀਂ ਕੱਢਿਆ।
ਹਾਂ, ਬਿਲਕੁਲ। ਹਾਂ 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 ਹਾਂ।
ਤੇ ਇਸੇ ਤਰ੍ਹਾਂ ਜਦੋਂ ਸਾਰਿਆਂ ਨੂੰ ਜਾਣੇ ਕਿ ਜਾਣਕਾਰੀ ਇਹਦੀ ਮਿਲ ਜਾਂਦੀ ਆ।
ਨਹੀਂ, ਮੇਰਾ ਸਵਾਲ ਇਹ ਸੀਗਾ ਵੀ ਜਿਹੜੇ ਲੋਕਾਂ ਤੱਕ ਜਾਣਕਾਰੀ ਪਹੁੰਚਾਉਣ ਦਾ ਸਰੋਤ ਕੀ ਹੈ ਤੁਹਾਡੇ ਕੋਲ, ਕਿਹੜੇ ਤਰੀਕੇ ਨਾਲ ਤੁਸੀਂ ਅਲਰਟ ਕਰਦੇ ਹੋ ਅਗਲੇ ਬੰਦੇ ਨੂੰ ਵੀ ਪਾਣੀ ਵਧ ਰਿਹਾ?
ਅਸੀਂ ਤਾਂ ਇੱਥੋਂ ਜਿਹੜੀ ਆਪਣੇ ਜੋ ਵੀ ਆ ਸਾਡਾ ਫਲੱਡ ਕੰਟਰੋਲ ਉਹਨਾਂ ਨੂੰ ਜਾਣਕਾਰੀ ਦਿੰਦੇ ਹਾਂ, ਉਹ ਅੱਗੋਂ ਜਾ ਕੇ ਫਿਰ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਨੇ।
ਹੂੰ। ਕੋਈ ਅਨਾਉਂਸਮੈਂਟ ਵਗੈਰਾ ਜਾਂ ਡੀਸੀ ਸਾਹਿਬ ਦੇ ਰਾਹੀਂ?
ਹਾਂ, ਅਨਾਉਂਸਮੈਂਟ, ਹਾਂਜੀ, ਉਹ ਡੀ ਸੀ ਡੀ ਸੀ ਫਿਰੋਜ਼ਪੁਰ ਜਾਂ ਆਪਣੇ ਐਸ ਡੀ ਐਮ ਜੀਰਾ, ਤਹਿਸੀਲਦਾਰ ਜਿਹੜੇ ਆਪਣੇ ਜੀਰਾ ਸਾਹਿਬ, ਉਹ ਫਿਰ ਗਾੜੀ ਇਹਨਾਂ ਨੂੰ ਅਲੌਸਮੈਂਟਾਂ ਕਰਕੇ ਅਗਾਹ ਕਰ ਦਿੰਦੇ।
ਹਾਂ ਹਾਂ ਹਾਂ। ਕੋਈ ਖਾਸ ਗੱਲ ਜਿਹੜੀ ਰਹਿ ਗਈ ਹੋਵੇ, ਜਿਹੜੀ ਮੈਂ ਨਾ ਕੀਤੀ ਹੋਵੇ ਜਾਂ ਤੁਹਾਡੇ ਮਨ 'ਚ ਹੋਵੇ ਵੀ ਆਹ ਕਰਨੀ ਚਾਹੀਦੀ ਲੋਕਾਂ ਨਾਲ?
ਨਹੀਂ, ਲੋਕਾਂ ਨੂੰ ਦੇ ਆ ਵੀ ਆਪਣਾ ਫਿਰ ਵੀ ਸਤਰਕ ਰਹਿਣ।
ਹਾਂ ਹਾਂ
ਹਾਂਜੀ, ਕਿਉਂਕਿ ਪਾਣੀ ਦਾ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸਮਾਂ ਪਾਣੀ ਦਾ, ਕਿਉਂਕਿ ਕਿਸੇ ਟਾਈਮ ਵੀ ਪਾਣੀ ਵੱਧ ਘੱਟ ਸਕਦਾ, ਤੇ ਬਾਕੀ ਸਾਡੇ ਨਾਲ ਜਿਹੜਾ ਉਹ ਰਾਬਤਾ ਰੱਖੀ ਰੱਖਣ।
ਜੀ ਹਾਂ ਹਾਂ ਜੀ
ਠੀਕ ਹੈ ਜੀ, ਉਹਨਾਂ ਨੂੰ ਅਸੀਂ ਜਾਣਕਾਰੀ ਸਾਂਝੀ ਕਰਦੇ ਰਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਧੰਨਵਾਦ।
ਸੋ ਇਹ ਜਲ ਸਰੋਤ ਦੇ ਇੱਥੋਂ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਨਾਲ ਆਪਣੀ ਗੱਲਬਾਤ ਹੋਈ ਹੈ ਤੇ ਆਪਾਂ ਇੱਕ ਵਾਰੀ ਦੂਰ ਤੱਕ ਤਸਵੀਰ ਦਿਖਾ ਦਿਓ ਕਿ ਇਸ ਵੇਲੇ ਜਿਹੜਾ ਪਾਣੀ ਆ ਉਹ ਬਿਲਕੁਲ ਲੈਵਲ ਤੇ ਆ। ਇਹ ਭਾਈ ਸਾਹਿਬ ਦਾ ਕਹਿਣਾ ਕਿ ਸਾਡੇ ਕੋਲ ਜਿਹੜੀ ਤਕਰੀਬਨ ਛੇ ਲੱਖ ਪਚੱਤਰ ਹਜ਼ਾਰ ਦੀ ਕਪੈਸਿਟੀ ਹੈ ਤੇ ਚੁਤਾਲੀ ਪੰਤਾਲੀ ਹਜ਼ਾਰ ਦੇ ਲਗਭਗ ਜਿਹੜਾ ਉਹ ਸਾਡੇ ਕੋਲ ਪਾਣੀ ਜਿਹੜਾ ਵਾ ਪਹੁੰਚ ਰਿਹਾ ਤੇ ਅਸੀਂ ਨਾਲ ਦੀ ਨਾਲ ਇਹਨੂੰ ਛੱਡਿਆ ਵੀ ਜਾ ਰਿਹਾ ਜਿੰਨੀ ਜਿੰਨੀ ਸਾਨੂੰ ਲੋੜ ਹੈ। ਸੋ ਬਹੁਤ ਸਾਰੇ ਲੋਕ ਜਿਹੜੇ ਆ ਨਾ ਅਫਵਾਹਾਂ ਫੈਲਾ ਦਿੰਦੇ ਵੀ ਆ ਖਤਰਾ ਹੋ ਗਿਆ ਜੀ, ਉਹ ਹੋ ਗਿਆ ਜੀ, ਜੇ ਹੋ ਗਿਆ ਜੀ, ਪਰ ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਫਿਰ ਵੀ ਲੋਕਾਂ ਨੂੰ ਸਤਰਕ ਰਹਿਣ ਦੀ ਜਿਹੜੀ ਗੱਲਬਾਤ ਹੈ ਉਹ ਭਾਈ ਸਾਹਿਬ ਵੱਲੋਂ ਦੱਸੀ ਗਈ ਹੈ ਕਿ ਲੋਕ ਸਤਰਕ ਰਹਿਣ, ਕਿਸੇ ਵੀ ਸਮੇਂ ਜਿਹੜਾ ਪਾਣੀ ਜੇ ਵਧਣ ਦੇ ਚਾਂਸ ਹੁੰਦੇ ਆ ਤੇ ਸਾਡੇ ਨਾਲ ਸੰਪਰਕ ਦੇ ਵਿੱਚ ਰਹਿਣ, ਅਸੀਂ ਪੂਰੀ ਪੂਰੀ ਜਾਣਕਾਰੀ ਜਿਹੜੀ ਆ ਉਹਨਾਂ ਨੂੰ ਦਿੱਤੀ ਜਾਵੇਗੀ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬਾਰਾਂ ਆਉਣ ਵਾਲੇ ਬਾਰਾਂ ਘੰਟਿਆਂ ਦੇ ਵਿੱਚ ਦਸ ਕੁ ਹਜ਼ਾਰ ਦੇ ਕਰੀਬ ਕਿਊਸ ਜਿਹੜਾ ਪਾਣੀ ਆ ਹੋਰ ਵੱਧ ਸਕਦਾ ਹੈ। ਸੋ ਇਹ ਅਸੀਂ ਹਰੀਕੇ ਹੈਡ ਦੇ ਉੱਪਰੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ।